ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਇੱਕ ਐਸੇ ਵਿਸ਼ੇ ਬਾਰੇ ਗੱਲ ਕਰਨ ਜਾ ਰਹੀ ਹਾਂ ਜਿਸ ਬਾਰੇ ਅਸੀਂ ਅਕਸਰ ਚੁੱਪ ਰਹਿੰਦੇ ਹਾਂ, ਉਹ ਹੈ Depression. Depression ਕੋਈ ਕਮਜ਼ੋਰੀ ਨਹੀਂ ਹੈ, ਇਹ ਕੋਈ ਪਾਪ ਨਹੀਂ, ਨਾ ਹੀ ਇਹ ਕਿਸੇ ਦੀ ਕੋਈ ਗਲਤੀ ਹੈ। ਇਹ ਇੱਕ ਅਜਿਹੀ ਲੜਾਈ ਹੈ ਜੋ ਅੰਦਰੋਂ ਲੜੀ ਜਾਂਦੀ ਹੈ, ਬਿਨਾਂ ਕਿਸੇ ਤਲਵਾਰ ਦੇ, ਬਿਨਾਂ ਕਿਸੇ ਆਵਾਜ਼ ਦੇ। ਜਦੋਂ ਮਨ ਖਾਮੋਸ਼ ਹੋ ਜਾਂਦਾ ਹੈ, ਜਦੋਂ ਮੁਸਕਾਨ ਬਨਾਵਟੀ ਲੱਗਣ ਲੱਗੇ, ਜਦੋਂ ਜ਼ਿੰਦਗੀ ਬਿਨਾਂ ਕਾਰਨ ਭਾਰੀ ਲੱਗੇ, ਤਦ ਉਹ ਹੁੰਦਾ ਹੈ Depression. ਪਰ ਸੱਚ ਇਹ ਹੈ, Depression ਤੁਹਾਨੂੰ ਤੋੜ ਸਕਦਾ ਹੈ, ਪਰ ਖਤਮ ਨਹੀਂ ਕਰ ਸਕਦਾ। ਜਦੋਂ ਤੱਕ ਸਾਹ ਹੈ, ਉਮੀਦ ਹੈ। Depression ਕੀ ਹੈ? Depression ਸਿਰਫ ਉਦਾਸੀ ਨਹੀਂ ਹੈ, ਉਦਾਸੀ ਦਾ ਕਾਰਨ ਹੁੰਦਾ ਹੈ। ਪਰ Depression ਕਈ ਵਾਰ ਬਿਨਾਂ ਕਾਰਨਾਂ ਵੀ ਹੋ ਜਾਂਦਾ ਹੈ। ਤੁਸੀਂ ਸੋਚਦੇ ਹੋ, ਸਾਰਾ ਕੁਝ ਠੀਕ ਹੈ, ਪਰ ਮੈਂ ਖੁਸ਼ ਕਿਉਂ ਨਹੀਂ? ਇਹੀ ਉਹ ਜੰਗ ਹੈ ਜੋ ਅੰਦਰ ਚੱਲ ਰਹੀ ਹੁੰਦੀ ਹੈ। ਰਾਤ ਨੂੰ ਨੀਂਦ ਨਹੀਂ ਆਉਂਦੀ, ਸਵੇਰੇ ਉੱਠਣ ਦਾ ਮਨ ਨਹੀਂ ਕਰਦਾ, ਆਪਣੇ ਪਿਆਰਿਆਂ ਤੋਂ ਦੂਰ ਜਾਣ ਨੂੰ ਮਨ ਕਰਦਾ ਹੈ ਅਤੇ ਸਭ ਤੋਂ ਖਤਰਨਾਕ, ਤੁਸੀਂ ਖੁਦ ਤੇ ਵਿਸ਼ਵਾਸ ਖੋ ਬੈਠਦੇ ਹੋ। ਪਰ ਯਾਦ ਰੱਖੋ, Depression ਤੁਹਾਡੇ ਉੱਤੇ ਕਾਬੂ ਪਾ ਸਕਦਾ ਹੈ, ਪਰ ਤੁਸੀਂ ਉਸ ਨੂੰ ਹਰਾਉਣਾ ਸਿੱਖ ਸਕਦੇ ਹੋ। ਇੱਕ ਮਿੰਟ ਅੱਖਾਂ ਬੰਦ ਕਰੋ, ਉਹ ਸਮਾਂ ਯਾਦ ਕਰੋ ਜਦੋਂ ਤੁਹਾਨੂੰ ਲੱਗਿਆ ਸੀ ਕਿ ਹੁਣ ਸਭ ਖਤਮ ਹੈ, ਪਰ ਫਿਰ ਵੀ ਤੁਸੀਂ ਅੱਜ ਇੱਥੇ ਹੋ। ਤੁਸੀਂ ਬਚ ਗਏ, ਤੁਸੀਂ ਚੱਲਦੇ ਰਹੇ, ਤੁਸੀਂ ਹਾਰ ਨਹੀਂ ਮੰਨੀ। ਇਹੀ ਤੁਹਾਡੀ ਤਾਕਤ ਹੈ। ਤੁਸੀਂ ਪਹਿਲਾਂ ਵੀ ਡਿੱਗੇ ਹੋ, ਪਰ ਹਰ ਵਾਰੀ ਉੱਠੇ ਵੀ ਹੋ। Depression ਸਾਨੂੰ ਵਿਸ਼ਵਾਸ ਦਿਵਾਉਂਦਾ ਹੈ ਕਿ ਅਸੀਂ ਕਮਜ਼ੋਰ ਹਾਂ, ਪਰ ਸੱਚਾਈ ਇਹ ਹੈ ਕਿ ਤੁਹਾਡੇ ਅੰਦਰ ਇੱਕ ਬੇਅੰਤ ਤਾਕਤ ਲੁਕੀ ਹੋਈ ਹੈ। ਤੁਹਾਡਾ ਮਨ ਤੁਹਾਡਾ ਦੁਸ਼ਮਣ ਵੀ ਬਣ ਸਕਦਾ ਹੈ, ਪਰ ਜਦੋਂ ਤੁਸੀਂ ਸਮਝ ਲੈਂਦੇ ਹੋ, ਉਹੀ ਮਨ ਤੁਹਾਡਾ ਸਭ ਤੋਂ ਵੱਡਾ ਸਾਥੀ ਬਣ ਜਾਂਦਾ ਹੈ। ਆਪਣੇ ਆਪ ਨਾਲ ਗੱਲ ਕਰੋ, ਆਪਣੇ ਆਪ ਨੂੰ ਸੁਣੋ, ਕਿਉਂਕਿ ਚੰਗਾ ਹੋਣਾ ਤਦ ਸ਼ੁਰੂ ਹੁੰਦਾ ਹੈ ਜਦੋਂ ਤੁਸੀਂ ਆਪਣੇ ਆਪ ਨਾਲ ਸੱਚੇ ਹੋ ਜਾਂਦੇ ਹੋ। ਦੁਨੀਆ ਦੇ ਕਈ ਮਹਾਨ ਲੋਕਾਂ ਨੇ Depression ਨਾਲ ਜੰਗ ਲੜੀ ਹੈ। ਅਬਰਾਹਮ ਲਿੰਕਨ ਅਤੇ ਸਾਡੀ ਆਪਣੀ ਦੀਪਿਕਾ ਪਾਦੂਕੋਣ। ਉਹ ਸਭ ਟੁੱਟੇ ਵੀ, ਪਰ ਠਹਿਰੇ ਨਹੀਂ। ਉਹਨਾਂ ਨੇ ਆਪਣਾ ਦਰਦ ਤਾਕਤ ਵਿੱਚ ਬਦਲ ਦਿੱਤਾ ਅਤੇ ਉਹਨਾਂ ਦੀਆਂ ਕਹਾਣੀਆਂ ਹੋਰਾਂ ਲਈ ਰਾਹਦਾਰੀ ਬਣ ਗਈਆਂ। ਤੁਹਾਡੀ ਕਹਾਣੀ ਵੀ ਇੱਕ ਦਿਨ ਕਿਸੇ ਲਈ ਪ੍ਰੇਰਣਾ ਬਣ ਸਕਦੀ ਹੈ, ਪਰ ਉਸ ਲਈ ਤੁਹਾਨੂੰ ਲੜਨਾ ਪਵੇਗਾ, ਅੱਗੇ ਵਧਣਾ ਪਵੇਗਾ। ਅੱਗੇ ਵਧਣ ਲਈ ਤੁਹਾਨੂੰ ਕੁਝ ਕਦਮ ਚੁੱਕਣੇ ਪੈਣਗੇ। ਨੰਬਰ ਇੱਕ, ਗੱਲ ਕਰੋ। ਚੁੱਪ ਰਹਿਣਾ ਸਭ ਤੋਂ ਵੱਡੀ ਗਲਤੀ ਹੈ। ਆਪਣੇ ਦੋਸਤਾਂ ਜਾਂ ਪਰਿਵਾਰਕ ਮੈਂਬਰਾਂ ਨਾਲ ਗੱਲ ਕਰੋ।
ਜਦੋਂ ਤੁਸੀਂ ਆਪਣਾ ਦਰਦ ਬਿਆਨ ਕਰਦੇ ਹੋ, ਅੱਧਾ ਭਾਰ ਤੁਰੰਤ ਘਟ ਜਾਂਦਾ ਹੈ। ਨੰਬਰ ਦੋ, ਸਰੀਰ ਹਿਲਾਓ। ਤੁਰੋ, ਦੌੜੋ, ਡਾਂਸ ਕਰੋ, ਜਿਮ ਜਾਓ। ਜਦੋਂ ਸਰੀਰ ਚੱਲਦਾ ਹੈ, ਮਨ ਵੀ ਹੌਲਾ ਹੋ ਜਾਂਦਾ ਹੈ। ਨੰਬਰ ਤਿੰਨ, ਆਪਣੀਆਂ ਭਾਵਨਾਵਾਂ ਨੂੰ ਕਾਗਜ਼ ਤੇ ਉਤਾਰੋ। ਕਈ ਵਾਰ ਕਲਮ ਉਹ ਕਹਿ ਜਾਂਦੀ ਹੈ ਜੋ ਅਸੀਂ ਬੋਲ ਨਹੀਂ ਸਕਦੇ। ਨੰਬਰ ਚਾਰ, ਛੋਟੇ ਟੀਚੇ ਰੱਖੋ। ਡਿਪਰੈਸ਼ਨ ਦੇ ਸਮੇਂ ਵੱਡੇ ਕੰਮ ਨਹੀਂ, ਛੋਟੇ-ਛੋਟੇ ਕਦਮ ਚੱਕੋ। ਬਿਸਤਰ ਤੋਂ ਉੱਠੋ, ਨਹਾਓ, ਇੱਕ ਗਲਾਸ ਪਾਣੀ ਪੀਓ, ਬਾਹਰ ਧੁੱਪ ਵਿੱਚ ਖੜ੍ਹੇ ਹੋਵੋ। ਹਰ ਛੋਟਾ ਕਦਮ ਇੱਕ ਜਿੱਤ ਹੈ। ਨੰਬਰ ਪੰਜ, ਦੂਜਿਆਂ ਦੀ ਮਦਦ ਕਰੋ। ਜਦੋਂ ਤੁਸੀਂ ਕਿਸੇ ਹੋਰ ਨੂੰ ਹੌਸਲਾ ਦਿੰਦੇ ਹੋ, ਤਾਂ ਤੁਹਾਡੀ ਆਪਣੀ ਰੌਸ਼ਨੀ ਵੀ ਤੇਜ਼ ਹੋ ਜਾਂਦੀ ਹੈ। ਯਾਦ ਰੱਖੋ, ਚੰਗਾ ਹੋਣਾ ਸਿੱਧੀ ਲਾਈਨ ਨਹੀਂ ਹੁੰਦਾ। ਕਈ ਵਾਰ ਤੁਸੀਂ ਅੱਗੇ ਵਧੋਗੇ, ਕਈ ਵਾਰ ਪਿੱਛੇ ਵੀ ਜਾਓਗੇ, ਪਰ ਇਹ ਵੀ ਸਫ਼ਰ ਦਾ ਹਿੱਸਾ ਹੈ। ਕਾਲੀ ਰਾਤ ਦੇ ਬਾਅਦ ਵੀ ਸਵੇਰ ਹੁੰਦੀ ਹੈ। ਤੁਸੀਂ ਭਾਵੇਂ ਅੱਜ ਟੁੱਟੇ ਹੋ, ਪਰ ਕੱਲ੍ਹ ਫਿਰ ਜੁੜ ਸਕਦੇ ਹੋ। ਜੀਵਨ ਖਤਮ ਨਹੀਂ ਹੋਇਆ, ਇਹ ਸਿਰਫ ਇੱਕ ਠਹਿਰਾਓ ਹੈ, ਇੱਕ ਨਵੀਂ ਸ਼ੁਰੂਆਤ ਤੋਂ ਪਹਿਲਾਂ। ਮੈਂ ਵੀ ਉਹ ਪਲ ਵੇਖੇ ਹਨ ਜਦੋਂ ਹਰ ਚੀਜ਼ ਬੇਮਾਨੀ ਲੱਗਦੀ ਸੀ, ਪਰ ਮੈਂ ਇੱਕ ਗੱਲ ਸਿੱਖੀ, ਜੋ ਮਨ ਕਹਿੰਦਾ ਸੀ ਮੈਂ ਨਹੀਂ ਕਰ ਸਕਦਾ, ਉਹੀ ਮਨ ਬਾਅਦ ਵਿੱਚ ਕਹਿੰਦਾ ਸੀ ਮੈਂ ਕਰ ਲਿਆ। ਵਿਚਾਰ ਸੱਚ ਨਹੀਂ ਹੁੰਦੇ, ਉਹ ਸਿਰਫ ਮਹਿਮਾਨ ਹੁੰਦੇ ਹਨ। ਉਹਨਾਂ ਨੂੰ ਆਉਣ ਦਿਓ, ਪਰ ਟਿਕਣ ਨਾ ਦਿਓ। ਤੁਸੀਂ ਡਿਪਰੈਸ਼ਨ ਵਿੱਚ ਨਹੀਂ ਹੋ, ਤੁਸੀਂ ਉਹ ਯੋਧਾ ਹੋ ਜੋ ਇਸ ਨਾਲ ਲੜ ਰਿਹਾ ਹੈ। ਜੇ ਤੁਸੀਂ ਅੱਜ ਇਹ ਸੁਣ ਰਹੇ ਹੋ ਤਾਂ ਮਨ ਵਿੱਚ ਦਰਦ ਹੈ, ਤਾਂ ਇੱਕ ਗੱਲ ਯਾਦ ਰੱਖੋ, ਇਹ ਅੰਤ ਨਹੀਂ ਹੈ। ਸੂਰਜ ਫਿਰ ਚੜ੍ਹੇਗਾ ਤੇ ਤੁਸੀਂ ਵੀ ਸੂਰਜ ਵਾਂਗ ਚਮਕੋਗੇ। ਜੀਵਨ ਤੁਹਾਡੇ ਲਈ ਅਜੇ ਵੀ ਕੁਝ ਸੁਹਾਣਾ ਪਲ ਲੈ ਕੇ ਬੈਠਾ ਹੈ। ਕੇਵਲ ਇੱਕ ਛੋਟਾ ਕਦਮ ਲਓ ਤੇ ਵਿਸ਼ਵਾਸ ਰੱਖੋ ਕਿ ਰੱਬ ਨੇ ਤੁਹਾਡੇ ਲਈ ਅਜੇ ਵੀ ਕੁਝ ਚੰਗਾ ਸੋਚਿਆ ਹੈ। ਤੁਸੀਂ ਇਕੱਲੇ ਨਹੀਂ ਹੋ, ਤੁਹਾਡੀ ਕਹਾਣੀ ਹਾਲੇ ਖਤਮ ਨਹੀਂ ਹੋਈ। ਸੋ ਮੈਂ ਅੰਤ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਹਨੇਰੀ ਰਾਤ ਤੋਂ ਬਾਅਦ ਵੀ ਸੂਰਜ ਚੜ੍ਹਦਾ ਹੈ। ਸੋ ਘਬਰਾਓ ਨਾ, ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਅੱਗੇ ਵਧੋ। ਜੇ ਮੇਰੀ ਇਸ ਵੀਡੀਓ ਤੋਂ ਤੁਹਾਨੂੰ ਕੋਈ ਵੀ ਪ੍ਰੇਰਣਾ ਮਿਲਦੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਸਫਲਤਾ ਦੀ ਸੋਚ। ਧੰਨਵਾਦ। ਸੋਚ ਬਦਲੋ, ਜ਼ਿੰਦਗੀ ਬਦਲੋ।